ਜੇਨ ਕੁਮਾਰ ਜੋ ਦਿਨ ਲਾਈਫ ਇੰਸਰਮੈਂਟ ਹਮਰ ਕੈਦਰ ਸਜਾ ਪੋਤਰੀਆ ਤੇ 7 ਸਾਲ ਤੋਂ ਜੇਲ੍ਹ ਚ ਇੱਕ ਚੌਥੇ ਕੇਸ ਤੇ ਵਿੱਚ ਉਸ ਨੂੰ ਕੋਟਰੇ ਭਰੀ ਕੀਤਾ ਔਰ ਇਹ ਬੜਾ ਹੀ ਅਨਫੋਰਚੂਨੇਟ ਹੈ ਔਰ ਇਹ ਬੜਾ ਹੀ ਪਥੈਟਿਕ ਕੇਸ ਹੈ ਇਸ ਕੇਸ ਦੇ ਵਿੱਚ ਇੱਕ ਨਵਾਲਕ ਬੱਚੇ 17 ਸਾਲ ਦਾ ਗੁਰਚਨ ਸਿੰਘ ਉਹਦਾ ਪਿਓ ਨਾਸ ਸਿੰਘ ਦਾ ਟਰੱਕ ਸੀ ਉਹ ਟਰੱਕ ਨੂੰ ਮੌਬੇ ਨੇ ਆ ਕੇ ਅੱਗ ਲਗਾਈ ਔਰ ਇਹ ਬੱਚੇ ਨੂੰ ਚੁੱਕੇ ਉਹ ਜਿਉਂਦੇ ਨੂੰ ਹੀ ਉਹ ਟਰੱਕ ਦੇ ਵਿੱਚ ਜਲਦੇ ਟਰੱਕ ਦੇ ਵਿੱਚ ਸੁੱਟਦਾ ਉਹ ਗੁਰਚਰਨ ਸਿੰਘ ਅੱਧਾ ਚਲਿਆ ਹੋਇਆ 24 ਸਾਲ ਉਹ ਮੰਝੇ ਤੇ ਰਿਹਾ 24 ਸਾਲ 2008 ਚ ਆ ਕੇ ਉਹਦੀ ਡੈਥ ਹੋਈ ਹੈ ਤੇ ਉਹ ਗੁਰਚਰਨ ਸਿੰਘ ਕਹਿੰਦਾ ਰਿਹਾ ਕਿ ਸੱਜਣ ਕੁਮਾਰ ਮੌਬ ਨੂੰ ਲੀਡ ਕਰ ਰਿਹਾ ਸੀ ਪਰ ਪੁਲਿਸ ਨੇ ਉਹਦਾ ਕੋਈ ਬਿਆਨ ਨਹੀਂ ਲਿਖਿਆ 2008 ਚ ਆ ਕੇ ਸੀਬੀਆਈ ਨੇ ਉਹਦਾ ਬਿਆਨ ਲਿਖਿਆ ਕਿ ਇਹ ਸੱਜਣ ਕੁਮਾਰ ਇਸ ਮੌਕੇ ਨੂੰ ਰਿਡਿਟ ਕਰ ਰਿਹਾ ਸੀ ਪਰ ਸੀਬੀਆਈ ਦਿੱਲੀ ਕੈਂਟ ਦੇ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਸੀ ਇਸ ਕਰਕੇ ਸੀਬੀਆਈ ਨੇ ਉਹਦੀ ਗਵਾਹੀ ਨੂੰ ਆਪਣੇ ਕੇਸ ਵਿੱਚ ਕਨਸਿਡਰ ਨਹੀਂ ਕੀਤਾ ਕਿਉਂਕਿ ਇਹ ਜਿਹੜਾ ਕੇਸ ਸੀਗਾ ਇਹ ਜਨਕਪੁਰੀ ਦਾ ਏਰੀਆ ਥਾ ਇਹ ਜਨਕਪੁਰੀ ਦਾ ਕੇਸ ਦਿੱਲੀ ਪੁਲਿਸ ਇਨਵੈਸਟੀਗੇਟ ਕਰ ਰਹੀ ਸੀ ਔਰ ਦਿੱਲੀ ਪੁਲਿਸ ਨੇ ਉਸ ਨੂੰ ਬੰਦ ਕਰਤਾ ਸੀ ਔਰ ਦਿੱਲੀ ਪੁਲਿਸ ਨੇ ਗੁਰਚਨ ਸਿੰਘ ਦਾ ਬਿਆਨ ਹੀ ਨਹੀਂ ਲਿਖਿਆ ਅਨਫੋਰਚੂਨੇਟਲੀ 2008 ਦੇ ਵਿੱਚ ਗੁਰਚਨ ਸਿੰਘ ਦੀ ਡੈਥ ਹੋ ਗਈ। ਫਿਰ ਦੂਜਾ ਗਵਾ ਹਰਵਿੰਦਰ ਸਿੰਘ ਕੋਹਲੀ ਉਹ ਸ਼ੁਰੂ ਤੋਂ ਕਹਿ ਰਿਹਾ ਸੀ ਕਿ ਸਜਨ ਕੁਮਾਰ ਮੌਫ ਨੂੰ ਲੀਡ ਕਰ ਰਿਹਾ ਸੀ। ਉਹ ਵੀ ਵਿਚਾਰਾ ਧੱਕੇ ਖਾਂਦਾ ਰਿਹਾ ਦਿੱਲੀ ਪੁਲਿਸ ਨੇ ਉਹਦਾ ਕੇਸ ਵੀ ক্লোਜ਼ ਕਰਤਾ। 2015 ਚ ਜੋ ਨਵੀਂ ਐਸਆਈਟੀ ਅਪੌਇੰਟ ਹੋਈ ਤੇ ਉਦੋਂ ਜਾ ਕੇ ਹਰਵਿੰਦਰ ਸਿੰਘ ਕੋਹਲੀ ਦਾ ਕੇਸ ਖੁੱਲਿਆ। ਉਸਨੇ ਐਸਆਈਟੀ ਦੇ ਅੱਗੇ ਬਿਆਨ ਦਿੱਤੇ ਪਰ ਅਨਫੋਰਚੂਨੇਟਲੀ ਫਿਰ ਰਵਿੰਦਰ ਸਿੰਘ ਕੋਲੀ ਦਾ ਕੋਰਟ ਵਿੱਚ ਬਿਆਨ ਹੋਣ ਤੋਂ ਪਹਿਲਾਂ ਪਹਿਲਾਂ ਉਹਦੀ ਵੀ ਡੈਥ ਹੋ ਗਈ। ਤੋਂ ਇਹ ਜੀਡੀਓ ਕਾਂਗਰਸ ਸਰਕਾਰ ਦੀ ਪੂਰੀ ਪਲਾਨ ਸੀ ਕਿ ਇਹ ਕੇਸ ਡਿਲੇ ਕਰੋ ਤਾਂ ਕਿ ਗਵਾਹ ਜਿੰਦਗਾਰ ਨਾ ਰਹਿਣ। ਉਹਦੇ 'ਚ ਇਹ ਪੂਰੀ ਤਰ੍ਹਾਂ ਕਾਂਗਰਸ ਸਰਕਾਰ ਕਾਮਯਾਬ ਰਹੀ। ਇਹ ਦੋ ਮੇਨ ਗਵਾਹਾਂ ਦੀ ਡੈਥ ਔਰ ਇਹ ਜੋ ਮੇਨ ਧਰਿੰਦੇ ਕਿਸ਼ਨ ਕੁਮਾਰ ਦੇ ਖਿਲਾਫ ਜੋ ਕਵਾਇੀਆਂ ਸੀ ਇਹਨਾਂ ਦੀ ਡੈਥ ਨਾਲ ਬਹੁਤ ਕਿਸ ਨੂੰ ਇਸ ਦਾ ਨੁਕਸਾਨ ਹੋਇਆ ਪਰ ਫਿਰ ਵੀ ਇਹਨਾਂ ਦੇ ਪੰਜ ਫੈਮਿਲੀ ਮੈਂਬਰਾਂ ਨੇ ਇਹ ਹਰਵਿੰਦਰ ਸਿੰਘ ਕੋਹਲੀ ਦੀ ਫੈਮਿਲੀ ਤੇ ਨਾਲੇ ਇਹ ਗੁਰਚਨ ਸਿੰਘ ਦੀ ਫੈਮਿਲੀ ਦੇ ਪੰਜ ਬੰਦਿਆਂ ਨੇ ਗਵਾਹੀਆਂ ਦਿੱਤੀਆਂ ਜਿਨ੍ਹਾਂ ਨੇ ਸੱਜਣ ਕੁਮਾਰ ਨੂੰ ਪਛਾਣਿਆ ਉਹਦੇ ਚ ਮਨਜੀਤ ਕੌਰ ਹਰਜੀਤ ਕੌਰ ਮਨਜੀਤ ਸਿੰਘ ਤੇਜਿੰਦਰ ਸਿੰਘ ਤੇ ਕਮਲਜੀਤ ਕੌਰ ਇਹਨਾਂ ਨੇ ਸੱਜਣ ਕੁਮਾਰ ਨੂੰ ਪਛਾਣਿਆ ਔਰ ਕਹਿ ਸੱਜਣ ਕੁਮਾਰ ਮਾਉ ਨੂੰ ਲੀਡ ਕਰ ਰਿਹਾ ਸੀ ਸਾਨੂੰ ਇਹ ਪੂਰੀ ਮੀਤ ਸੀ ਕਿ ਇਨ੍ਹਾਂ ਦੀ ਗਵਾਹੀ ਦੇ ਪੇਸ਼ ਤੇ ਉੱਤੇ ਸੱਜਣ ਕੁਵਾਰ ਨੂੰ ਇਸ ਕੇਸ ਦੇ ਵਿੱਚ ਵੀ ਸਜ਼ਾ ਹੋਏਗੀ। ਔਰ ਇਹ 307 ਦਾ ਕੇਸ ਸੀ ਜਿਹਨੂੰ ਅਟੈਂਪਟ ਟੂ ਮਰਡਰ ਕਹਿੰਦੇ ਆ ਅਰਾਧਾ ਕਤਲ ਦਾ। ਤੋਂ ਇਹ ਪਰ ਅਨਫੋਰਚੂਨੇਟਲੀ ਜੱਜ ਨੇ ਇਹ ਗਵਾਹੀਆਂ ਨੂੰ ਸਫੀਸ਼ੀਐਂਟ ਨਹੀਂ ਮੰਨਿਆ ਔਰ ਸੱਜਣ ਕੁਵਾਰ ਨੂੰ ਇਸ ਕੇਸ ਦੇ ਵਿੱਚ ਬਰੀ ਕੀਤਾ। ਇਸ ਤੇ ਖਿਲਾਫ ਅਸੀਂ ਅਪੀਲ ਫਾਈਲ ਕਰਾਂਗੇ ਔਰ ਹਾਈ ਕੋਰਟ ਦੇ ਵਿੱਚ ਜਾ ਕੇ ਕਹਾਂਗੇ ਸੱਜਣ ਕੁਵਾਰ ਨੂੰ ਇਸ ਕੇਸ ਦੇ ਵਿੱਚ ਵੀ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਇਹ ਅਲਰੇਡੀ ਜਿਹੜੇ ਪਹਿਲਾਂ ਕੇਸਾਂ ਵਿੱਚ ਇਹਨੂੰ ਸਜ਼ਾ ਮਿਲੀ ਹੋਈ ਹੈ ਉਹਦੇ ਵਿੱਚ ਜੇਲ੍ਹ ਵਿੱਚ ਆ ਪੇਲ ਲੈ ਕੇ ਕੋਸ਼ਿਸ਼ਾਂ ਹੋ ਚੁੱਕੀਆਂ ਹੈ ਜੀ ਜਮਾਨਤ ਵੀ ਨਹੀਂ ਮਿਲੀ ਤੇ ਇਹ 7 ਸਾਲ ਤੋਂ ਜੇਲ੍ਹ ਚਾ ਔਰ ਜੇਲ੍ਹ ਦੇ ਵਿੱਚ ਹੀ ਰਹੇਗਾ ਪਰ ਅਸੀਂ ਹੁਣ ਅਪੀਲੇ ਚਫਾਈ ਕਰਕੇ ਇਸ ਕੇਸ ਦੇ ਵਿੱਚ ਵੀ ਇਹਨੂੰ ਸਜ਼ਾ ਦੌਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਹ ਬਹੁਤ ਇੱਕ ਜ਼ਰੂਰੀ ਜਾਣਕਾਰੀ ਸੀ ਤੋਂ ਮੈਂ ਗੈਸ ਪੇਜ 28 ਨੌਲੇਜ ਦੇ ਵਿੱਚ ਤੋਂ ਸਾਰੇ ਸੰਗਤ ਨੂੰ ਇਹ ਦੱਸਿਆ ਜਾਵੇ ਬਹੁਤ ਬਹੁਤ ਸ਼ੁਕਰੀਆ ਵੈਰੀ ਜੀ ਖਾਲਸਾ ਵੈਰੀ ਜੀ ਕੀ ਫਤ